ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ ਮਾਨ, ਐਮਐਲਏ ਹਲਕਾ nakodar। ਅ, ਮੇਰੇ ਵੱਲੋਂ ਮੇਰੇ ਸਾਰੇ ਹਲਕੇ ਨੂੰ, ਪੰਜਾਬ 'ਚ ਵਸਦੇ ਸਾਰੇ ਹੀ, ਅ, ਨਾਗਰਿਕਾਂ ਨੂੰ, ਦੇਸ਼ ਦੁਨੀਆ 'ਚ ਵਸਦੇ ਸਾਰੀ ਦੁਨੀਆ ਦੇ ਵਿੱਚ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਭਾਈ ਦੂਜ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਆਉਣ ਵਾਲੇ ਦਿਨ ਜਿਹੜੇ ਆ ਉਹ ਸਾਡੇ ਤੇ ਪਰਮਾਤਮਾ ਅ, ਮਿਹਰ ਕਰੇ ਸਭ ਤੇ, ਖੁਸ਼ੀਆਂ ਦੇ ਨਾਲ ਆਪਣੇ ਪਰਿਵਾਰਾਂ ਦੇ ਨਾਲ ਲੋਕ ਆਪਣੀ ਦੀਵਾਲੀ ਮਨਾਉਣ, ਖੁਸ਼ਨੁਮਾ ਦੀਵਾਲੀ ਮਨਾਉਣ। ਬਿਨਾਂ ਸ਼ੱਕ ਅਸੀਂ ਪੰਜਾਬ ਦਾ ਕੁਛ ਹਿੱਸਾ ਜਿਹੜਾ ਉਹ ਇਸ ਵਾਰ ਅ, ਦੀਵਾਲੀ ਦੀਆਂ ਖੁਸ਼ੀਆਂ ਤੋਂ ਮਹਿਰੂਮ ਰਹਿ ਰਿਹਾ, ਪਰ ਲੇਕਿਨ ਮਾਨ ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਆ, ਜ਼ੋਰ ਲਾ ਰਹੀ ਆ ਕਿ ਉਹਨਾਂ ਦੇ ਅ, ਵੀ ਜਿਹੜਾ ਘਰਾਂ ਦੇ ਵਿੱਚ ਖੁਸ਼ੀਆਂ ਆਉਣ, ਸਮਰਿੱਧੀ ਆਵੇ ਔਰ ਇਹ ਤਿਉਹਾਰ ਜਿਹੜੇ ਆ ਇਹ ਸਭ ਦੇ ਇਕੱਠੇ ਸਭ ਦੀਆਂ ਖੁਸ਼ੀਆਂ ਦੇ ਨਾਲ ਚੰਗੇ ਲੱਗਦੇ ਆ। ਅ, ਪਰਮਾਤਮਾ ਸਭ ਤੇ ਬਹੁਤ ਮਰਿਆ ਮਿਹਰ ਭਰਿਆ ਹੱਥ ਰੱਖਣ ਔਰ ਵਿਸ਼ਵਕਰਮਾ, ਦੀਵਾਲੀ, ਭਾਈ ਦੂਜ ਦੇ ਨਾਲ ਨਾਲ ਅ, ਬੰਦੀ ਛੋੜ ਦਿਵਸ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ। ਗੁਰੂ ਗੁਰੂ ਕਿਰ- ਕਿਰਪਾ ਕਰਨ ਸਭ ਤੇ, ਸਭ ਨੂੰ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਅ, ਫਲਸ ਸਿੱਖ ਫਲਸਫੇ ਤੇ ਹਿੰਦੂ ਫਲਸਫੇ ਦੋਹਾਂ ਦੇ ਅਨੁਸਾਰ ਅ, ਜਿਹੜਾ ਭਾਈਚਾਰਕ ਸਾਂਝ, ਅ, ਊਚ ਨੀਚ ਨੂੰ ਖਤਮ ਕਰਕੇ, ਅ, ਧਰਮ ਭਾਵਨਾ ਸਾਰੀਆਂ ਖਤਮ ਕਰਕੇ ਸਾਂਝੇ ਤੌਰ ਤੇ ਤਿਉਹਾਰ ਮਨਾਉਣ ਤੇ ਸਾਂਝੇ ਤੌਰ ਤੇ ਇੱਕ ਦੂਜੇ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ। ਧੰਨਵਾਦ ਜੀ।